ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਦੀ ਵੀਡੀਓ ਵਿੱਚ ਸਵਾਗਤ ਹੈ ਤੁਹਾਡਾ ਤੇ ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਤੇ ਇੱਧਰ ਆਪਾਂ ਰੱਖਤੀ ਜੀ ਕੜਾਈ ਤੇ ਆਪਾਂ ਲੈ ਕੇ ਆਏ ਹਾਂ ਅੱਜ ਤੁਹਾਡੇ ਲਈ ਵੀਡੀਓ ਇੱਕ ਬਹੁਤ ਹੀ ਵਧੀਆ। ਤੇ ਇੱਧਰ ਨੇ ਆਪਣੇ ਕੋਲੇ ਪਾਪੜ ਦੋ ਤਰ੍ਹਾਂ ਦੇ ਨੇ ਤੇ ਇਹਨਾਂ ਨੂੰ ਨਾ ਆਪਾਂ ਅੱਜ ਬਿਨਾਂ ਤੇਲ ਤੋਂ ਆਪਾਂ ਇਹਨਾਂ ਨੂੰ ਕਰਾਂਗੇ ਫਰਾਈ, ਕਿਉਂਕਿ ਜਦੋਂ ਇਹਨਾਂ ਨੂੰ ਤੇਲ ਦੇ ਵਿੱਚ ਕਰੀਦਾ ਨਾ ਤੇ ਇਹਨਾਂ ਦੇ ਵਿੱਚ ਇੱਧਰ ਇਹਦੇ ਵਿੱਚ ਤੇਲ ਵੜ ਜਾਂਦਾ ਤੇ ਬਹੁਤ ਹੀ ਜ਼ਿਆਦਾ ਤੇਲ ਹੋ ਜਾਂਦਾ ਤੇ ਜਿਵੇਂ ਆਪਣੇ ਕਿਸੇ ਵੀ ਭਾਂਡੇ ਵਿੱਚ ਵੀ ਰੱਖਦੇ ਤੇ ਤੇਲ ਹੀ ਤੇਲ ਹੋ ਜਾਂਦਾ। ਤੇ ਜਿਹੜਾ ਤੇਲ ਵੀ ਹੈ ਵੈਸੇ ਵੀ ਜੇ ਜ਼ਿਆਦਾ ਹੀ ਇਹਦੇ ਵਿੱਚ ਨਾ ਓਇਲੀ ਜਿਹੇ ਹੋ ਜਾਂਦੇ ਆ ਤੇ ਜਿਹਦੇ ਨਾਲ ਨਾ ਜੀਅ ਜਿਹਾ ਨਹੀਂ ਕਰਦਾ ਆਪਣਾ ਖਾਣ ਨੂੰ। ਤੇ ਅੱਜ ਮੈਂ ਕਿਹਾ ਚੱਲ ਆਪਾਂ ਨਾ ਆਂਦੇ ਲੂਣ ਵਿੱਚ ਵੀ ਆਪਾਂ ਇਹਨਾਂ ਨੂੰ ਫਰਾਈ ਕਰ ਸਕਦੇ ਹਾਂ ਤੇ ਵਧੀਆ ਫੁੱਲ ਜਾਂਦੇ ਆ। ਆਪਾਂ ਕਰਕੇ ਵੇਖਦੇ ਹਾਂ, ਮੈਂ ਵੀ ਪਹਿਲੀ ਵਾਰ ਲੱਗੀ ਹਾਂ ਕਰਨ, ਵੇਖਦੇ ਹਾਂ ਇਹ ਹੁੰਦੇ ਆ ਕਿ ਨਹੀਂ। ਤੇ ਮੈਂ ਵੀ ਵੀਡੀਓ ਵੇਖੀ ਸੀ ਕਿਸੇ ਭੈਣ ਦੀ, ਕਹਿੰਦੇ ਵੀ ਇਹ ਆਪਾਂ ਲੂਣ ਦੇ ਵਿੱਚ ਵੀ ਕਰ ਸਕਦੇ ਹਾਂ, ਜਿਵੇਂ ਲੂਣ ਦੇ ਵਿੱਚ ਵਧੀਆ ਫੁੱਲ ਜਾਂਦੇ ਆ। ਤੇ ਮੈਂ ਕਿਹਾ ਆਪਾਂ ਵੀ ਕਰਕੇ ਵੇਖਦੇ ਹਾਂ ਤੇ ਮੈਂ ਕਿਹਾ ਚੱਲ ਆਪਾਂ ਵੀਡੀਓ ਬਣਾ ਲਈਏ ਨਾਲ ਦੀ ਨਾਲ। ਤੇ ਮੀਂਹ ਬਹੁਤ ਜ਼ਿਆਦਾ ਪਈ ਜਾਂਦਾ ਤੇ ਇਸ ਕਰਕੇ ਦਿਲ ਕਰਦਾ ਸੀ ਤੇ ਮੈਂ ਕਿਹਾ ਆਪਾਂ ਐਵੇਂ ਇਹਨੂੰ ਲੂਣ ਦੇ ਵਿੱਚ ਹੀ ਆਪਾਂ ਫੁਲਾਉਣੇ ਇਹਨਾਂ ਨੂੰ। ਤੇ ਇੱਧਰ ਆਪਾਂ ਕੜਾਹੀ ਰੱਖਤੀ, ਕੜਾਹੀ ਜਦੋਂ ਗਰਮ ਹੋ ਜਾਏਗੀ ਫਿਰ ਇਹਦੇ ਵਿੱਚ ਆਪਾਂ ਨਾ, ਸੁੱਕੀ ਨਹੀਂ ਅਜੇ, ਗਿੱਲੀ ਹੈ ਥੋੜ੍ਹੀ ਜਿਹੀ, ਫਿਰ ਇਹਦੇ ਵਿੱਚ ਆਪਾਂ ਲੂਣ ਪਾਵਾਂਗੇ। ਉਹ ਲੂਣ ਤੁਸੀਂ ਬਾਅਦ 'ਚ ਵੀ ਯੂਜ ਕਰ ਸਕਦੇ ਹੋ, ਜਿਵੇਂ ਕੇਕ ਵਗੈਰਾ ਬਣਾਉਣਾ ਹੋਵੇ ਉਹਦੇ ਵਿੱਚ ਵੀ ਆਪਾਂ ਵਰਤ ਸਕਦੇ ਹਾਂ। ਤੇ ਆਪਾਂ ਇਹਦੇ ਵਿੱਚ ਆ ਕੜਾਹੀ ਸੁੱਕ ਜੂਗੀ ਤੇ ਫਿਰ ਆਪਾਂ ਇਹਦੇ ਵਿੱਚ ਲੂਣ ਪਾਉਂਦੇ ਹਾਂ ਤੇ ਆਪਾਂ ਇਹਨਾਂ ਨੂੰ ਬਣਾ ਕੇ ਵੇਖਦੇ ਹਾਂ ਬਣਦੇ ਆ ਕਿ ਨਹੀਂ। ਤੇ ਵੀਡੀਓ ਵਧੀਆ ਲੱਗੇ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਵੀ ਕਰ ਦਿਆ ਕਰੋ। ਤੇ ਇੱਧਰ ਆਪਣੇ ਮੀਂਹ ਬਹੁਤ ਜ਼ਿਆਦਾ ਪਈ ਜਾਂਦਾ, ਦੇਖੋ ਬਹੁਤ ਜ਼ਿਆਦਾ ਮੀਂਹ ਪੈਣ ਡਿਆ, 2-3 ਦਿਨ ਹੋ ਗਏ ਮੀਂਹ ਪਈ ਜਾਂਦੇ ਨੂੰ ਲਗਾਤਾਰ। ਤੇ ਆਪਾਂ ਹੁਣ ਤੁਹਾਨੂੰ ਨਾ ਕਰਕੇ ਵਿਖਾਉਣੇ ਆ ਫਰਾਈ। ਇਹਦੇ ਵਿੱਚ ਲੂਣ ਪਾਉਣੇ ਆ ਆਪਾਂ ਪਹਿਲੋਂ। ਲਓ ਜੀ, ਤੇ ਆਪਾਂ ਲੂਣ ਪਾਤਾ ਇਹਦੇ ਵਿੱਚ ਤੇ ਇਹ ਨਾ ਜਦੋਂ ਗਰਮ ਹੋ ਜੂਗਾ ਇਹਦਾ ਥੋੜ੍ਹਾ ਜਿਹਾ ਕਲਰ ਚੇਂਜ ਹੋ ਜੂਗਾ, ਉਦੋਂ ਫਿਰ ਆਪਾਂ ਹੱਥ ਕਰਨ ਨਾਲ ਵੀ ਵੇਖ ਸਕਦੇ ਹਾਂ, ਐਵੇਂ ਸੇਕ ਆਊਗਾ ਆਪਣੇ ਹੱਥਾਂ ਨੂੰ। ਜਦੋਂ ਇਹ ਪੂਰਾ ਗਰਮ ਹੋ ਜੂਗਾ ਫਿਰ ਆਪਾਂ ਇਹਦੇ ਵਿੱਚ ਜਿਹੜੇ ਪਾਪੜ ਨੇ ਜਿਹੜੇ ਪਾਵਾਂਗੇ ਇਹਦੇ ਵਿੱਚ। ਤੇ ਹਜੇ ਇਹਨੂੰ ਪੂਰਾ ਗਰਮ ਹੋ ਲੈਣ ਦੀ। ਪਹਿਲਾਂ ਵੀ ਜਦੋਂ ਆਪਾਂ ਭੱਠੀਆਂ 'ਤੇ ਦਾਣੇ ਭੁਨਾਉਣ ਜਾਂਦੇ ਹੁੰਦੇ ਸਾਂ ਤੇ ਇਸੇ ਤਰ੍ਹਾਂ ਹੀ ਉਹ ਆਪਾਂ ਨੂੰ ਭੁੰਨ ਕੇ ਦਿੰਦੀਆਂ ਹੁੰਦੀਆਂ ਸੀ ਭੱਠੀਆਂ 'ਤੇ ਦਾਣੇ, ਲੂਣ ਦੇ ਵਿੱਚ ਕਣਕ ਦੇ ਦਾਣੇ, ਛੋਲਿਆਂ ਦੇ, ਮੱਕੀ ਦੇ। ਤੇ ਆਪਾਂ ਮੱਕੀ ਦੇ ਵੀ ਇਹਦੇ 'ਚ ਪੌਪਕੌਰਨ ਵੀ ਬਣਾ ਕੇ ਵੇਖਾਂਗੇ। ਇੱਕ ਵਾਰੀ ਗਰਮ ਹੋ ਲੇ ਆਪਣਾ ਨਮਕ ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਜ਼ਰੂਰ ਵੇਖਾਂਗੇ ਬਣਾ ਕੇ, ਕਿਉਂਕਿ ਵੇਖਣਾ ਚਾਹੀਦਾ ਜਿਹੜੀ ਵੀ ਆਪਾਂ ਵੀਡੀਓ ਵੇਖਦੇ ਹਾਂ ਉਹਨੂੰ ਵੀ ਆਪਾਂ ਉਹ ਤਰੀਕਾ ਅਪਣਾ ਕੇ ਵੇਖਣਾ ਚਾਹੀਦਾ ਵੀ ਇਹ ਆਪਣਾ ਕੰਮ ਦਾ ਕਿ ਨਹੀਂ ਕੰਮ ਦਾ। ਤੇ ਆਪਾਂ ਵੀ ਵੇਖਦੇ ਹਾਂ ਹੁਣ ਇਹ ਜਿਹੜੇ ਪਾਪੜ ਆਪਣੇ ਇਹਦੇ 'ਚ ਵਧੀਆ ਬਣਦੇ ਆ ਕਿ ਨਹੀਂ ਬਣਦੇ। ਮੈਂ ਵੀ ਪਹਿਲੀ ਵਾਰੀ ਬਣਾਉਣ ਲੱਗੀ ਹਾਂ ਤੇ ਜੇ ਮੇਰੇ ਵਧੀਆ ਬਣਨਗੇ ਤਾਂ ਤੁਸੀਂ ਵੀ ਜ਼ਰੂਰ ਬਣਾ ਕੇ ਵੇਖਿਓ। ਬਸ ਹੁਣ ਆਪਣਾ ਲੂਣ ਥੋੜ੍ਹਾ ਗਰਮ ਹੋ ਲੇ ਫਿਰ ਬਣਾਉਣੇ ਆ।
ਲਓ ਜੀ, ਆਪਣਾ ਤੇਲ ਹੋ ਗਿਆ ਗਰਮ, ਸੌਰੀ, ਤੇਲ ਆਨੀ ਆ, ਲੂਣ ਹੋ ਗਿਆ ਗਰਮ। ਵੇਖੋ, ਆਪਣਾ ਲੂਣ ਨਾ ਗਰਮ ਹੋ ਗਿਆ, ਵੇਖੋ ਕਲਰ ਵੀ ਇਹਦਾ ਚੇਂਜ ਹੋ ਗਿਆ। ਥੋੜ੍ਹੇ ਜਿਹੇ ਪਾ ਕੇ ਵੇਖਦੇ ਹਾਂ ਆਪਾਂ ਇਹਦੇ 'ਚ ਪਾ ਕੇ ਵੇਖਦੇ ਹਾਂ ਆਪਾਂ ਥੋੜ੍ਹੇ ਜਿਹੇ, ਕੀ ਰਿਜ਼ਲਟ ਆਉਂਦਾ। ਦੇ ਉੱਤੇ ਲੂਣ ਪਾ ਦਿੰਦੇ ਹਾਂ ਆਪਾਂ ਗਰਮ। ਥੋੜ੍ਹੀ ਜਿਹੀ ਨਾ ਭਾਰੇ ਤਲੇ ਵਾਲੀ ਕੜਾਹੀ ਲੈਣੀ ਤੁਸੀਂ, ਤਾਂ ਜੋ ਵੀ ਜਿਹੜਾ ਆਪਣਾ ਨਾ ਸਟੀਲ ਦੀ ਕੜਾਹੀ ਨਹੀਂ ਲੈਣੀ, ਸਟੀਲ ਦੀ ਕੜਾਹੀ ਦਾ ਨਾ ਵਿੱਚ ਲੂਣ ਸੜਨ ਲੱਗ ਜਾਂਦਾ, ਥੱਲੇ ਲੱਗ ਜਾਂਦਾ। ਵੇਖੋ, ਦਿਸਦੇ ਪਏ ਹੋਣੇ ਤੁਹਾਨੂੰ, ਵੇਖੋ ਫੁੱਲਦੇ ਪਏ ਆ, ਵੇਖੋ ਫੁੱਲਣੇ ਸ਼ੁਰੂ ਹੋ ਗਏ ਆ। ਚੰਗੀ ਤਰ੍ਹਾਂ ਲੂਣ ਪਾ ਦੇਣਾ ਇਹਦੇ ਉੱਤੇ ਤਾਂ ਜੋ ਸਾਰੇ ਫੁੱਲ ਜਾਣ ਆਪਣੇ। ਵਧੀਆ ਬਣਨਗੇ ਮੇਰੇ ਹਿਸਾਬ 'ਚ ਤਾਂ, ਬਾਕੀ ਵੇਖਦੇ ਹਾਂ ਕੀ ਬਣਦਾ। ਫੁੱਲ ਗਏ ਆ, ਵੇਖੋ ਫੁੱਲ ਗਏ ਆ। ਵੈਸੇ ਤਾਂ ਠੀਕ ਹੈ, ਜ਼ਿਆਦਾ ਆਪਾਂ ਨੂੰ ਜਿਹੜਾ ਤੇਲ ਖਾਂਦੇ ਹਾਂ ਉਹਦੇ ਨਾਲੋਂ ਇਹ ਸਹੀ ਹੈ ਆਪਣਾ। ਦੇਖੋ ਫੁੱਲ ਗਏ ਆਪਣੇ ਸਾਰੇ ਫੁੱਲੇ, ਵੇਖੋ ਇਹਨਾਂ ਨੂੰ ਚੰਗੀ ਤਰ੍ਹਾਂ ਸਾਰਿਆਂ ਨੂੰ ਆਪਾਂ ਫੁਲਾ ਕੇ ਤੇ ਇਹਨਾਂ ਨੂੰ ਕੱਢ ਲੈਂਦੇ ਹੁਣ। ਫਿਰ ਆਪਾਂ ਦੂਜੇ ਪਾਉਣੇ ਹੁਣ ਲੰਮੇ ਵਾਲੇ ਪੋਪਲੇ ਪਾਵਾਂਗੇ ਹੁਣ। ਲਓ ਜੀ, ਤੇ ਹੁਣ ਆਪਾਂ ਆਹ ਪਾ ਕੇ ਵੇਖਦੇ ਹਾਂ ਦੋ, ਇਹ ਬਣਦੇ ਆ ਕਿ ਨਹੀਂ। ਇਹਨਾਂ ਨੂੰ ਵੀ ਬਣਾ ਕੇ ਵੇਖ ਲੈਂਦੇ ਹਾਂ ਆਪਾਂ। ਦੇਖੋ ਫੁੱਲਣੇ ਸ਼ੁਰੂ ਹੋ ਗਏ। ਜਿਹੜੇ ਆਪਾਂ ਦੁਕਾਨਾਂ ਤੋਂ ਲੈਂਦੇ ਨਾ, ਜਿਵੇਂ ਬੱਸਾਂ 'ਚ ਵੇਚਦੇ ਹੁੰਦੇ, ਉਹ ਐਵੇਂ ਵਿਚਾਰੇ ਤੇਲ 'ਚ ਹੀ ਤਲਦੇ, ਤੇਲ 'ਚ ਥੋੜ੍ਹਾ ਤਲਦੇ, ਐਵੇਂ ਲੂਣ 'ਚ ਹੀ ਉਹਨਾਂ ਨੂੰ ਬਣਾਉਂਦੇ ਆ। ਆਪਾਂ ਘਰਾਂ ਦੇ ਵਿੱਚ ਹੀ ਤੇਲ ਇੰਨਾ ਖਾਂਦੇ ਹਾਂ ਤਲ ਤਲ ਕੇ। ਵੇਖੋ ਫੁੱਲ ਗਏ, ਬਣ ਗਏ ਵਧੀਆ ਬਈ। ਵੇਖੋ ਦੇਖੋ ਆਪਣੇ ਵਧੀਆ ਫੁੱਲੇ ਬਣੇ ਆ। ਇਸ ਤਰ੍ਹਾਂ ਬਣਾ ਸਕਦੇ ਹਾਂ ਆਪਾਂ। ਥੋੜ੍ਹੇ ਜਿਹੇ ਪੌਪਕੌਰਨ ਵੀ ਵੇਖਦੇ ਹਾਂ ਬਣਾ ਕੇ। ਲਓ ਜੀ, ਤੇ ਹੁਣ ਆਪਾਂ ਥੋੜ੍ਹੇ ਜਿਹੇ ਪੌਪਕੌਰਨ ਵੀ ਪਾਉਣੇ ਆ ਵਿੱਚ ਇਹਦੇ। ਇਹਦੇ 'ਤੇ ਆਪਾਂ ਨੂੰ ਕੋਈ ਭਾਂਡਾ ਦੇਣਾ ਪੈਣਾ, ਨਹੀਂ ਤਾਂ ਇਹ ਨਾ ਉੱਡਣਗੇ।
ਇਸ ਤਰ੍ਹਾਂ ਕਰਕੇ ਵੇਖਦੇ ਹਾਂ ਬਣਾ ਕੇ। ਦੇਖੋ ਜੀ, ਬਣਨੇ ਸ਼ੁਰੂ ਹੋ ਗਏ ਆਪਣੇ ਫੁੱਲੇ, ਵੇਖੋ, ਕਿਉਂਕਿ ਇਹਨਾਂ ਨੂੰ ਢੱਕਣਾ ਪੈਂਦਾ, ਨਹੀਂ ਤਾਂ ਨਾ ਲੂਣ ਉੱਡੇਗਾ। ਬਸ ਆਪਾਂ ਬਣਾ ਕੇ ਵਿਖਾਉਣੇ ਤੁਹਾਨੂੰ। ਤੇ ਇੱਧਰ ਆਪਣੇ ਜਿਹੜੇ ਫੁੱਲੇ ਆ ਵਧੀਆ ਬਣ ਗਏ, ਵੇਖੋ ਉਵੇਂ ਬਣੇ ਆ, ਦੇਖੋ ਬਹੁਤ ਵਧੀਆ ਬਣੇ ਆ। ਦੇਖੋ ਜੀ, ਤੇ ਫੁੱਲੇ ਵੀ ਆਪਣੇ ਬਣ ਗਏ ਬਿਲਕੁਲ ਵਧੀਆ। ਇਹਨਾਂ ਨੂੰ ਕੱਢਦੇ ਹਾਂ ਹੁਣ ਆਪਾਂ, ਛਾਨਣੀ 'ਚ ਕੱਢ ਲੈਂਦੇ ਹਾਂ, ਕਿਉਂਕਿ ਲੂਣ ਫਿਰ ਆਪਾਂ ਨੂੰ ਛਾਨਿਆ ਜਾਊਗਾ ਸੌਖਾ। ਲਓ ਜੀ, ਤੇ ਪੌਪਕੌਰਨ ਕੱਢ ਲਏ ਆਪਾਂ, ਹੁਣ ਇਹਨਾਂ ਨੂੰ ਛਾਣ ਲੈਂਦੇ ਹਾਂ ਇਸ ਤਰ੍ਹਾਂ, ਲੂਣ ਸਾਰਾ ਨਿਕਲ ਜੇ। ਵੇਖੋ, ਸਾਰੇ ਹੀ ਆਪਣੇ ਨਾ ਫੁੱਲੇ ਬਣ ਗਏ ਆ, ਇੱਕ ਵੀ ਦਾਣਾ ਨਹੀਂ ਰਿਹਾ ਵੀ ਜਿਹੜਾ ਨਹੀਂ ਬਣਿਆ। ਵੇਖੋ, ਸਾਰੇ ਹੀ ਬਣ ਗਏ। ਵੇਖੋ ਕਿੱਡੇ ਸੋਹਣੇ ਫੁੱਲੇ ਆ। ਵੇਖੋ, ਤੇ ਇਸ ਤਰੀਕੇ ਨਾਲ ਤੁਸੀਂ ਵੀ ਬਣਾ ਸਕਦੇ ਹੋ ਬਿਨਾਂ ਤੇਲ ਤੋਂ ਲੂਣ ਦੇ ਵਿੱਚ। ਤੇ ਇਹ ਜਿਹੜਾ ਲੂਣ ਹੈ ਤੁਸੀਂ ਰੱਖ ਲੈਣਾ, ਇਹ ਆਪਾਂ ਨੂੰ ਫਿਰ ਵੀ ਕੰਮ ਦਿੰਦਾ। ਇਹਨਾਂ ਨੂੰ ਕਿਸੇ ਡੱਬੇ ਵਿੱਚ ਪਾ ਕੇ ਰੱਖ ਲਓ, ਫਿਰ ਵੀ ਆਪਾਂ ਨੂੰ ਇਸ ਨੂੰ ਆਪਾਂ ਵਰਤ ਸਕਦੇ, ਜਿਵੇਂ ਕੇਕ ਬਣਾਉਣਾ ਹੋਵੇ ਉਹਦੇ ਵਾਸਤੇ ਵਰਤ ਸਕਦੇ, ਜਿਵੇਂ ਦੁਬਾਰਾ ਆਪਾਂ ਐਵੇਂ ਪੋਪਲੇ ਬਣਾਉਣੇ ਹੋਣ ਤਾਂ ਵੀ ਬਣਾ ਸਕਦੇ ਹਾਂ। ਤੇ ਇਸ ਤਰ੍ਹਾਂ ਤੁਸੀਂ ਵੀ ਜ਼ਰੂਰ ਬਣਾ ਕੇ ਵੇਖਿਓ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। Thank you.